ਮਨ ਚਿੱਤ ਬਿਰਤਿਆਂ ਨੂੰ ਇਕਾਗਰ ਕਰੋ, ਧਿਆਨ ਗੁਰੂ ਚਰਨਾਂ ਵਿੱਚ ਲਾਓ, ਬਖਸ਼ੋ ਆਸੀਸ ਔਰ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਜਦੋਂ ਪੜ੍ਹੀਏ, ਚਾਰ ਮੁੱਖ ਚੀਜ਼ਾਂ ਸਾਨੂੰ ਨਜ਼ਰ ਆਉਣਗੀਆਂ। ਉਂਝ ਤਾਂ ਸਤਿਗੁਰਾਂ ਨੇ ਬੜੇ ਪਰਪੰਚਾਂ ਦਾ ਵਿਰੋਧ ਕੀਤਾ, ਖੰਡਨ ਕੀਤਾ, ਹਰ ਇੱਕ ਫਿਰਕੇ ਦੇ ਆਗੂ ਨੂੰ ਸਮਝਾਉਣ ਦਾ ਯਤਨ ਕੀਤਾ, ਧਾਰਮਿਕ ਲੋਕਾਂ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਜਦੋਂ ਸਾਰੀ ਬਾਣੀ ਨੂੰ ਪੜ੍ਹੀਏ, ਵਾਰ-ਵਾਰ ਪੜ੍ਹੀਏ, ਫਿਰ ਇੱਕ ਗੱਲ ਸਾਨੂੰ ਸਪਸ਼ਟ ਹੁੰਦੀ ਹੈ ਕਿ ਚਾਰ ਮੁੱਖ ਗੱਲਾਂ ਹਜ਼ੂਰ ਨੇ ਸਮੁੱਚੀ ਬਾਣੀ ਅੰਦਰ ਸਾਨੂੰ ਦਰਸਾਈ ਹੈ। ਉਹ ਚਾਰ ਗੱਲਾਂ ਕਿਹੜੀਆਂ ਨੇ? ਇੱਕ ਤਾਂ ਪਰਮ ਪੁਰਖ ਵਾਹਿਗੁਰੂ ਪਰਮੇਸ਼ਵਰ, ਜਿਸ ਦੇ ਬਾਰੇ ਬਾਣੀ ਨੇ ਕਿਹਾ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਜਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ ਪੜ੍ਹਦੇ ਆ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਹਿ। ਉਹਦਾ ਰੂਪ ਰੰਗ, ਉਹਦਾ ਆਕਾਰ, ਜਾਤ ਪਾਤ ਕੁਝ ਵੀ ਬਿਆਨ ਨਹੀਂ ਕੀਤੀ ਜਾ ਸਕਦੀ। ਇੱਕ ਤਾਂ ਅਕਾਲ ਪੁਰਖ ਦੀ ਗੱਲ ਕੀਤੀ ਬਾਣੀ ਨੇ। ਥਾਂ ਥਾਈਂ ਹਜ਼ੂਰ ਨੇ ਇਹ ਦਰਸਾਇਆ ਕਿ ਪੂਰਾ ਪ੍ਰਭ ਆਰਾਧਿਆ, ਉਹ ਪੂਰਾ ਹੈ, ਅਸੀਂ ਅਧੂਰੇ ਹਾਂ। ਮਨੁੱਖ ਅਧੂਰਾ ਹੈ, ਉਹ ਪਰਮ ਪਿਤਾ ਵਾਹਿਗੁਰੂ ਪਰਮੇਸ਼ਵਰ ਪੂਰਾ ਹੈ ਤੇ ਉਹ ਪੂਰੇ ਦਾ ਸਾਰਾ ਕੁਝ ਕੀਤਾ ਹੋਇਆ। ਫਿਰ ਦੂਸਰੇ ਨੰਬਰ ਤੇ ਬਾਣੀ ਨੇ ਗੱਲ ਕੀਤੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ। ਪਹਿਲਾਂ ਅਕਾਲ ਪੁਰਖ ਦੀ, ਫਿਰ ਉਸ ਨਾਮ ਦੀ ਜਿਸ ਨਾਮ ਤੋਂ ਇਹ ਖੰਡ ਬ੍ਰਹਮੰਡ ਆਕਾਰ ਸਾਰਿਆਂ ਨੇ ਇਹ ਸਾਰੇ ਹੋਂਦ ਵਿੱਚ ਆਏ ਨੇ। ਆਪ ਜੀ ਪੜ੍ਹਦੇ ਹੋ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਸਾਰਾ ਕੁਝ ਉਹ ਨਾਮ ਨਾਲ ਸਿਰਜਿਆ ਹੋਇਆ ਹੈ। ਤੀਸਰੇ ਨੰਬਰ ਤੇ ਹਜ਼ੂਰ ਨੇ ਬਾਣੀ ਵਿੱਚ ਗੱਲ ਕੀਤੀ ਹੈ ਸਤਿਗੁਰੂ ਦੀ।
ਜਿਸ ਸਤਿਗੁਰੂ ਦੀ, ਪੂਰੇ ਸਤਿਗੁਰੂ ਦੀ ਕਿਰਪਾ ਦੇ ਨਾਲ, ਪੂਰੇ ਗੁਰੂ ਦੀ ਬਖਸ਼ਿਸ਼ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਵਿੱਚ ਅਭੇਦ ਹੋਇਆ ਜਾ ਸਕਦਾ ਹੈ। ਇਹ ਤਿੰਨ ਗੱਲਾਂ ਤੇ ਅਸੀਂ ਪੜ੍ਹਨੇ। ਫਿਰ ਬੇਨਤੀ, ਅਕਾਲ ਪੁਰਖ, ਨਾਮ ਔਰ ਗੁਰੂ। ਤੇ ਜਦੋਂ ਇਸ ਤੋਂ ਚੌਥੇ ਨੰਬਰ ਤੇ ਜਾਈਏ ਤਾਂ ਫਿਰ ਉੱਥੇ ਸਤਿਗੁਰਾਂ ਨੇ ਬਾਰੰਬਾਰ ਇਸ ਨਾਮ ਨੂੰ ਜਪਣ ਵਾਲਿਆਂ ਦੀ ਗੱਲ ਕੀਤੀ ਹੈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ, ਮਹਾਰਾਜ ਇਸ ਸੰਸਾਰ ਵਿੱਚ ਕਿੰਨਿਆਂ ਨੇ ਰਹਿਣਾ ਹੈ ਤੇ ਕਿੰਨਾ ਚਲੇ ਜਾਣਾ ਹੈ? ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰਿਆਂ ਹੀ ਚਲੇ ਜਾਣਾ, ਰਹਿਣਾ ਇੱਥੇ ਕਿਸੇ ਨਹੀਂ। ਇਸ ਸੰਸਾਰ ਵਿੱਚੋਂ ਸਭ ਨੇ ਜਾਣਾ ਹੈ, ਪਰ ਇਸ ਸੰਸਾਰ ਵਿੱਚੋਂ ਉਹ ਨਹੀਂ ਜਾਣਗੇ ਜਿਨ੍ਹਾਂ ਨਾਮ ਜਪਿਆ, ਕਿਉਂਕਿ ਨਾਮ ਅਸਥਿਰ ਹੈ, ਨਾਮ ਨਾਸ਼ਵੰਤ ਨਹੀਂ, ਗੁਰੂ ਨਾਸ਼ਵੰਤ ਨਹੀਂ, ਔਰ ਇਸ ਨਾਮ ਨੂੰ ਜਪਣ ਵਾਲੇ ਵੀ ਉਹਦੇ ਵਰਗੇ ਬਣ ਜਾਂਦੇ ਨੇ। ਇੱਕ ਬਚਨ ਬਾਣੀ ਵਿੱਚ ਆਉਂਦਾ ਹੈ, ਜੈਸਾ ਸੇਵੈ ਤੈਸੋ ਹੋਵੈ। ਜਿਹਨੇ ਨੂੰ ਕੋਈ ਜਿਸ ਤਰ੍ਹਾਂ ਧਿਆਉਂਦਾ, ਜਿਹਨੂੰ ਧਿਆਉਂਦਾ, ਉਹ ਉਹਦੇ ਵਰਗਾ ਹੀ ਹੋ ਜਾਂਦਾ, ਉਹਦੇ ਵਰਗਾ ਬਣ ਜਾਂਦਾ। ਜਿਵੇਂ ਬਾਣੀ ਵਿੱਚ ਇੱਕ ਹੋਰ ਬਚਨ ਭਗਤ ਸਾਹਿਬਾਨ ਨੇ ਕਿਹਾ ਨਾ ਕਿ ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਰ ਉਛਾਰ ਉਡਾਵੈ, ਮਹਾਮਾਈ ਕੀ ਪੂਜਾ ਕਰੈ, ਨਰਸੈ ਨਰ ਹੋਏ ਅਵਤਰੈ। ਕੋਈ ਜਿਉ ਜੇ ਇਸ਼ਟ ਨੂੰ ਪੂਜਦਾ ਹੈ ਉਹਦੇ ਵਰਗਾ ਬਣ ਜਾਂਦਾ ਹੈ। ਤੇ ਬਾਣੀ ਕਹਿੰਦੀ ਜਿਹੜਾ ਫਿਰ ਪਰਮੇਸ਼ਵਰ ਵਾਹਿਗੁਰੂ ਨੂੰ ਸਿਮਰਦਾ ਹੈ, ਉਹਦਾ ਨਾਮ ਜਪਦਾ, ਉਹਦੇ ਵਰਗਾ ਹੀ ਹੋ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੇ ਉਹ ਬਚਨ ਅਸੀਂ ਪੜ੍ਹਨੇ ਹਨ। ਸਾਹਿਬ ਕਹਿੰਦੇ ਨੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਗੁਰੂ ਰਹਿਣਾ, ਅਕਾਲ ਪੁਰਖ ਤਾਂ ਹੈ ਹੀ, ਉਹ ਤੇ ਕਾਲ ਦੇ ਘੇਰੇ ਵਿੱਚ ਹੈ ਹੀ ਨਹੀਂ, ਔਰ ਉਸ ਦਾ ਨਾਮ ਉਹ ਵੀ ਕਾਲ ਦੇ ਘੇਰੇ ਵਿੱਚ ਨਹੀਂ, ਉਹ ਤਾਂ ਕਾਲ ਤੋਂ ਪਰੇ ਹੈ, ਉਹਨੇ ਵੀ ਸਦੀਵ ਕਾਲ ਵਾਸਤੇ ਰਹਿਣਾ। ਤੇ ਜਿਨ੍ਹਾਂ ਨੇ ਫਿਰ ਨਾਮ ਜਪਿਆ ਉਹ ਵੀ ਸਦੀਵ ਕਾਲ ਵਾਸਤੇ ਰਹਿੰਦੇ ਨੇ। ਭਾਵੇਂ ਕਿ ਸਰੀਰ ਤੇ ਸਾਡੇ ਵਰਗੇ ਹੀ, ਸਰੀਰ ਕਰਕੇ ਤਾਂ ਇੱਕ ਨਾ ਇੱਕ ਦਿਨ ਸਭ ਨੇ ਜਾਣਾ, ਪਰ ਜਿਹਨੂੰ ਬਾਣੀ ਕਹਿੰਦੀ ਵੀ ਤਿੰਨ ਕੀ ਬਰਕਤ ਖਾਹੇ ਅਸੰਖ ਕਰੋੜੇ, ਉਹਨਾਂ ਜਪਣ ਵਾਲਿਆਂ ਦੀ ਬਰਕਤ ਫਿਰ ਉਹਨਾਂ ਤੋਂ ਅਗਲੇ ਖਾਂਦੇ ਨੇ। ਅਸੀਂ ਪਰਿਵਾਰ ਵਿੱਚ ਰਹਿੰਦੇ ਹਾਂ, ਪਰਿਵਾਰ ਦੇ ਕਿੰਨੇ ਕੁ ਜੀਆਂ ਨੂੰ ਅਸੀਂ ਯਾਦ ਕਰਦੇ ਹਾਂ। ਪਿਤਾ ਨੂੰ ਯਾਦ ਕਰਾਂਗੇ ਜੇ ਚਲੋ ਨਹੀਂ ਹੈ, ਦਾਦੇ ਨੂੰ ਯਾਦ ਕਰ ਲਾਂਗੇ, ਇਸ ਤੋਂ ਪਿੱਛੇ ਤਾਂ ਕੋਈ ਵੀ ਨਹੀਂ ਜਾਂਦਾ। ਪਰ ਜਿਨ੍ਹਾਂ ਸਾਧੂ ਪੁਰਖਾਂ ਜਪਣ ਵਾਲਿਆਂ ਦੀ ਯਾਦ ਵਿੱਚ ਸਮਾਗਮ ਹੁੰਦੇ ਨੇ, ਚੇਤੇ ਰੱਖਿਓ ਕਿੰਨੇ ਕਿੰਨੇ ਸਾਲ ਉਹਨਾਂ ਨੂੰ ਗਿਆਂ ਨੂੰ ਹੋ ਗਏ, ਪਰ ਅੱਜ ਵੀ ਉਹਨਾਂ ਦੀ ਯਾਦ ਅੰਦਰ ਬੈਠ ਕੇ ਨਾਮ ਜਪਿਆ ਜਾਂਦਾ ਹੈ, ਕੀਰਤਨ ਕਥਾ ਹੁੰਦੀ ਹੈ, ਉਹਨਾਂ ਦੀ ਬਰਕਤ ਜਿਹੜੀ ਅੱਜ ਤੱਕ ਉਹ ਉਸੇ ਤਰ੍ਹਾਂ ਲਗਾਤਾਰ ਚੱਲ ਰਹੀ ਹੈ, ਕਿਉਂਕਿ ਉਹਨਾਂ ਜਪਿਆ। ਮੈਂ ਇੱਥੋਂ ਗੱਲ ਆਰੰਭ ਕੀਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਚਾਰ ਚੀਜ਼ਾਂ ਦੀ ਗੱਲ ਕੀਤੀ, ਅਕਾਲ ਪੁਰਖ, ਨਾਮ, ਗੁਰੂ ਔਰ ਜਪਣ ਵਾਲੇ। ਹੁਣ ਜਪਣ ਵਾਲੇ ਕੈਸੇ ਹੁਣ? ਜੇ ਅੱਜ ਸ਼ਬਦ ਪੜ੍ਹ ਰਹੇ ਸਾਂ, ਮਹਿਮਾ ਸਾਧੂ ਸੰਗ ਕੀ, ਹਜ਼ੂਰ ਨੇ ਬਾਣੀ ਵਿੱਚ ਬਾਰ-ਬਾਰ ਸਾਨੂੰ ਸਮਝਾਇਆ ਹੈ ਵੀ ਕਿਧਰੇ ਉਹਨਾਂ ਸਾਧੂ ਪੁਰਖਾਂ ਦੀ ਵਡਿਆਈ ਸੁਣ ਕੇ ਵੇਖ ਕਿਹੋ ਜਿਹੇ ਹੁੰਦੇ ਨੇ। ਤੇ ਬਾਬਾ ਕਬੀਰ ਸਾਹਿਬ ਨੇ ਪੁੱਛਿਆ ਜੀ ਕਿਹੋ ਜਿਹਾ ਹੋਣਾ ਚਾਹੀਦਾ ਜਪਣ ਵਾਲਾ ਪੁਰਸ਼? ਉਹਦੇ ਵਿੱਚ ਕੋਈ ਤਾਂ ਗੁਣ ਹੋਵੇ ਨਾ। ਜੇ ਕਿਸੇ ਨੂੰ ਡਾਕਟਰ ਕਿਹਾ ਜਾ ਰਿਹਾ, ਇਹਦੇ ਮਤਲਬ ਉਹਦੇ ਵਿੱਚ ਡਾਕਟਰੀ ਦਾ ਗੁਣ ਹੈ, ਕਿਸੇ ਦਾ ਰੋਗ ਉਹ ਠੀਕ ਕਰ ਸਕਦਾ। ਜੇ ਕਿਸੇ ਦੇ ਕੋਲ ਕੋਈ ਅਹੁਦਾ ਹੈ, ਇਹਦਾ ਮਤਲਬ ਉਹਦੇ ਨਾਲ ਸੰਬੰਧਿਤ ਗੁਣ ਵੀ ਉਹਦੇ ਵਿੱਚ ਹੈ, ਉਹ ਗੁਣ ਦਾ ਮਾਲਕ ਹੈ। ਪਰ ਜਿਹੜਾ ਸਾਧੂ ਜਿਹਨੂੰ ਕਿਹਾ ਜਾ ਰਿਹਾ ਹੈ, ਪਰਮੇਸ਼ਵਰ ਦਾ ਪਿਆਰਾ ਜਿਹਨੂੰ ਕਿਹਾ ਜਾ ਰਿਹਾ ਹੈ, ਬ੍ਰਹਮ ਗਿਆਨੀ ਕਿਹਾ ਜਾ ਰਿਹਾ ਹੈ, ਸੰਤ ਕਿਹਾ ਜਾ ਰਿਹਾ, ਗੁਰਸਿੱਖ ਕਿਹਾ ਜਾ ਰਿਹਾ ਹੈ, ਉਹ ਕਿਹਦੇ ਵਰਗਾ, ਕਿਵੇਂ ਦਾ ਹੋਣਾ ਚਾਹੀਦਾ? ਤੇ ਬਾਬਾ ਕਬੀਰ ਸਾਹਿਬ ਫਿਰ ਆਪ ਹੀ ਸਵਾਲ ਕਰਦੇ ਨੇ, ਆਪ ਹੀ ਉਹਦੇ ਤੇ ਤਰਕ ਕਰਦੇ ਨੇ, ਆਪ ਹੀ ਜਵਾਬ ਵੀ ਦਿੰਦੇ ਨੇ। ਉਹਨਾਂ ਕਿਹਾ ਜਿਹੜਾ ਪਰਮੇਸ਼ਵਰ ਦਾ ਪਿਆਰਾ ਹੈ ਨਾ, ਉਹ ਇਉਂ ਹੋਣਾ ਚਾਹੀਦਾ ਜਿਵੇਂ ਰਸਤੇ ਦੇ ਵਿੱਚ ਪਿਆ ਵੱਟਾ ਹੋਵੇ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਂ ਹੀ ਮਿਲੈ ਭਗਵਾਨ। ਹੁਣ ਦਾਸ ਕਿਵੇਂ ਦਾ ਹੋਵੇ ਜੀ? ਜਿਵੇਂ ਰਸਤੇ ਦੇ ਵਿੱਚ ਪਿਆ ਵੱਟਾ ਹੋਵੇ। ਕਿਉਂ? ਉਹ ਸਾਰਿਆਂ ਦੇ ਪੈਰਾਂ ਵਿੱਚ ਥੱਲੇ ਹੈ, ਨਿਮਰਤਾ ਦਾ ਪੁੰਜ ਹੈ, ਨਿਮਰਤਾ ਦਾ ਪ੍ਰਤੀਕ ਹੈ। ਉਹਨਾਂ ਕਿਹਾ ਇਸ ਤਰ੍ਹਾਂ ਹੋਣਾ ਚਾਹੀਦਾ ਵੀ ਸਾਰਿਆਂ ਦੇ ਪੈਰਾਂ ਥੱਲੇ ਹੋਵੇ, ਹੋ ਸਭਨਾ ਕੀ ਰੇਣੁਕਾ। ਉਹ ਨਿਮਰਤਾ ਦਾ ਮਾਲਕ ਹੋਵੇ, ਨੀਵਾਂ ਹੋਵੇ ਮਨ ਕਰਕੇ, ਤਨ ਕਰਕੇ। ਪਰ ਨਾਲ ਹੀ ਕਹਿੰਦੇ ਨਹੀਂ ਨਹੀਂ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਉ ਦੁਖ ਦੇ, ਹਰ ਜਨ ਐਸਾ ਚਾਹੀਏ ਜਿਉ ਧਰਨੀ ਮੈਂ ਖੇ। ਉਹਨਾਂ ਕਿਹਾ ਨਹੀਂ ਪਿਆਰਿਓ, ਜਿਹੜਾ ਵੱਟਾ ਹੈ ਨਾ, ਉਹਦੇ ਵਿੱਚ ਵੀ ਇੱਕ ਅਵਗੁਣ ਹੈ। ਦੇਖੋ ਪਹਿਲਾਂ ਉਹਨਾਂ ਕਿਹਾ ਵੀ ਵੱਟੇ ਵਰਗਾ ਹੋਵੇ, ਕਿ ਰਾਹ ਦੇ ਵਿੱਚ ਪਿਆ ਵੱਟਾ ਹੋਵੇ ਵੀ ਸਾਰੇ ਉਹਦੇ ਤੇ ਪੈਰ ਰੱਖ ਰੱਖ ਕੇ ਜਾਂਦੇ ਨੇ, ਪੈਰ ਰੱਖ ਰੱਖ ਕੇ ਚੱਲਦੇ ਨੇ। ਇਹਦਾ ਮਤਲਬ ਉਹਦੇ ਵਿੱਚ ਨਿਮਰਤਾ ਹੀ ਨਹੀਂ ਹੋਵੇ, ਕੋਈ ਜਿੰਨੇ ਮਰਜ਼ੀ ਮੰਦ ਬੋਲਾਂ ਦੇ ਪੈਰ ਉਹਦੇ ਉੱਤੇ ਧਰ ਦਵੇ, ਪਰ ਉਹਦੇ ਮਾਨਸਿਕ ਆਤਮਿਕ ਬਲ ਤੇ ਕੋਈ ਵੀ ਠੇਸ ਨਾ ਪਹੁੰਚੇ। ਇੰਨੀ ਨਿਮਰਤਾ ਦਾ ਮਾਲਕ ਹੋਵੇ, ਇੰਨਾ ਨੀਵਾਂ ਹੋਵੇ। ਪਰ ਨਾਲ ਹੀ ਉਹਨਾਂ ਕਿਹਾ ਨਹੀਂ, ਵੱਟੇ ਵਿੱਚ ਵੀ ਇੱਕ ਅਵਗੁਣ ਹੈ। ਕਈ ਵਾਰਾਂ ਇਹ ਰਸਤੇ ਚੱਲਦੇ ਨੂੰ ਰਾਹਗੀਰ ਨੂੰ ਦੁੱਖ ਵੀ ਦਿੰਦਾ ਹੈ। ਜਦੋਂ ਠੇਡਾ ਵੱਜਦਾ ਹੈ, ਤੁਰਦੇ ਹੋਏ ਮਨੁੱਖ ਨੂੰ ਦੁੱਖ ਲੱਗਦਾ ਹੈ, ਪੀੜ ਹੁੰਦੀ ਹੈ। ਉਹਨਾਂ ਕਿਹਾ ਨਹੀਂ, ਰੋੜੇ ਵਰਗਾ ਵੀ ਨਹੀਂ ਹੋਣਾ ਚਾਹੀਦਾ, ਵੱਟੇ ਵਰਗਾ ਵੀ ਨਹੀਂ। ਤੇ ਪੁੱਛਿਆ ਭਗਤ ਸਾਹਿਬ ਜੀ ਫਿਰ ਕਿਵੇਂ ਦਾ ਹੋਵੇ ਪਰਮੇਸ਼ਰ ਦਾ ਪਿਆਰਾ, ਕਿਵੇਂ ਦਾ ਹੋਣਾ ਚਾਹੀਦਾ, ਰੱਬ ਦਾ ਪਿਆਰਾ ਕਿਵੇਂ ਦਾ ਹੋਵੇ? ਉਹਨਾਂ ਕਿਹਾ ਰੱਬ ਦਾ ਪਿਆਰਾ ਐਸਾ ਹੋਵੇ ਜਿਵੇਂ ਧਰਤੀ ਤੇ ਮਿੱਟੀ ਹੈ। ਉਹਨਾਂ ਕਿਹਾ ਮਿੱਟੀ ਤੇ ਕੋਈ ਤੁਰੇਗਾ ਤਾਂ ਠੇਡਾ ਤੇ ਨਹੀਂ ਨਾ ਵੱਜੇਗਾ, ਵੱਟੇ ਤੇ ਕੋਈ ਤੁਰੇਗਾ ਤੇ ਸ਼ਾਇਦ ਹੋ ਸਕਦਾ ਤੁਰਦਿਆਂ ਤੁਰਦਿਆਂ ਠੇਡਾ ਵੱਜੇ, ਦਰਦ ਸਹਾਰਨਾ ਪਵੇ, ਪਰ ਮਿੱਟੀ ਵਿੱਚ ਤੇ ਇਸ ਤਰ੍ਹਾਂ ਕੋਈ ਗੱਲ ਨਹੀਂ।
ਮਿੱਟੀ ਵਿੱਚੋਂ ਦੁੱਖ ਨਹੀਂ, ਪਰ ਉਹ ਨਾਲ ਅੱਗੇ ਹੋਰ ਵੀ ਕਹਿੰਦੇ, ਕਹਿੰਦੇ ਨਹੀਂ ਨਹੀਂ, ਕਬੀਰ ਖੇਹ ਹੋਈ ਤਾਂ ਕਿਆ ਭਇਆ, ਜਉ ਉੱਡ ਲਾਗੈ ਅੰਗ, ਹਰਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਉਹਨਾਂ ਕਿਹਾ ਨਹੀਂ, ਇਸ ਤਰ੍ਹਾਂ ਮਿੱਟੀ ਵਿੱਚ ਵੀ ਇੱਕ ਅਵਗੁਣ ਹੈ। ਪੁੱਛਿਆ ਭਗਤ ਜੀ ਮਿੱਟੀ ਵਿੱਚ ਕੀ ਅਵਗੁਣ? ਹੁਣ ਉਹ ਠੇਡਾ ਥੋੜ੍ਹਾ ਮਾਰਦੀ, ਉਹਦੇ ਨਾਲ ਲੱਗਿਆ ਹੋਏ ਠੇਡੇ ਚੋਂ ਦੁੱਖ ਥੋੜ੍ਹਾ ਪ੍ਰਾਪਤ ਹੁੰਦਾ ਹੈ। ਉਹਨੇ ਕਿਹਾ ਨਹੀਂ, ਇਹਦੇ ਵਿੱਚ ਵੀ ਅਵਗੁਣ ਹੈ। ਜਦੋਂ ਹਵਾ ਦਾ ਝੌਂਕਾ ਚੱਲਦਾ ਇਹ ਉੱਡਦੀ ਏ, ਰਾਹਗੀਰ ਤੇ ਤਨ ਤੇ ਲੱਗਦੀ, ਅੱਖਾਂ ਵਿੱਚ ਪੈਂਦੀ ਏ, ਕੱਪੜਿਆਂ ਤੇ ਲੱਗਦੀ ਏ, ਕੱਪੜੇ ਮੈਲੇ ਕਰਦੀ ਏ, ਅੱਖਾਂ ਵਿੱਚ ਪੈਂਦੀ, ਅੱਖਾਂ ਵਿੱਚ ਦਰਦ ਹੁੰਦਾ ਹੈ। ਇਸ ਕਰਕੇ ਮਿੱਟੀ ਵਰਗਾ ਵੀ ਨਹੀਂ ਹੋਣਾ ਚਾਹੀਦਾ। ਭਾਵੇਂ ਉਹਦੇ ਵਿੱਚ ਇੱਕ ਗੁਣ ਹੈ ਵੀ ਉਹ ਪਾਣੀ ਸੋਖ ਲੈਂਦੀ ਏ, ਉਹ ਕਿਸੇ ਨੂੰ ਦੁੱਖ ਨਹੀਂ ਦਿੰਦੀ, ਜਦੋਂ ਕੋਈ ਤੁਰਦਾ ਉਹਦੇ ਤੇ, ਉਹਦੇ ਤੋਂ ਉਹਨੂੰ ਦੁੱਖ ਪ੍ਰਾਪਤ ਨਹੀਂ ਹੁੰਦਾ, ਪਰ ਜਦੋਂ ਉੱਡਦੀ ਏ ਤੇ ਅੱਖਾਂ ਵਿੱਚ ਪੈਂਦੀ, ਕੱਪੜਿਆਂ ਤੇ ਲੱਗਦੀ, ਕੱਪੜੇ ਖਰਾਬ ਕਰਦੀ। ਕਹਿੰਦੇ ਨਹੀਂ, ਮਿੱਟੀ ਵਰਗਾ ਵੀ ਨਾ ਹੋਵੇ। ਫਿਰ ਕਿਵੇਂ ਦਾ ਹੋਣਾ ਚਾਹੀਦਾ ਜੀ? ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਉਹਨੇ ਕਿਹਾ ਪਾਣੀ ਵਰਗਾ ਹੋਵੇ, ਨਾ ਤੇ ਪਾਣੀ ਚੋਂ ਠੇਡਾ ਵੱਜੇ, ਨਾ ਪਾਣੀ ਕਿਧਰੇ ਉੱਡ ਕੇ ਅੱਖਾਂ ਵਿੱਚ ਪਵੇ ਤੇ ਨਾ ਤਨ ਤੇ ਲੱਗੇ। ਪਰ ਨਾਲ ਹੀ ਉਹਨਾਂ ਫਿਰ ਅਗਲੀ ਗੱਲ ਵੀ ਕਰ ਦਿੱਤੀ ਬਾਬਾ ਕਬੀਰ ਸਾਹਿਬ ਨੇ। ਉਹ ਕਹਿੰਦੇ ਨਹੀਂ, ਪਾਣੀ ਵਰਗਾ ਵੀ ਨਹੀਂ ਹੋਣਾ ਚਾਹੀਦਾ। ਹੁਣ ਪਾਣੀ ਵਿੱਚ ਇਹ ਜਿਹੜੇ ਪਿਛਲੇ ਦੋ ਅਵਗੁਣ ਨੇ ਕਿ ਉਹ ਠੇਡਾ ਮਾਰ ਸਕਦਾ, ਠੇਡਾ ਲੱਗ ਸਕਦਾ ਵੱਟੇ ਦਾ, ਮਿੱਟੀ ਜਿਹੜੀ ਹੈ ਉੱਡ ਕੇ ਅੱਖਾਂ ਵਿੱਚ ਪੈ ਸਕਦੀ ਹੈ, ਪਰ ਪਾਣੀ ਵਿੱਚ ਤਾਂ ਕੁਝ ਨਹੀਂ। ਨਾ ਤੇ ਪਾਣੀ ਚੋਂ ਠੇਡਾ ਲੱਗੇ, ਨਾ ਪਾਣੀ ਉੱਡ ਕੇ ਅੱਖਾਂ ਵਿੱਚ ਪਵੇ। ਪਰ ਬਾਬਾ ਕਬੀਰ ਸਾਹਿਬ ਕਹਿੰਦੇ ਪਾਣੀ ਵਿੱਚ ਇੱਕ ਅਵਗੁਣ ਇਹ ਹੈ ਕਿ ਇਹ ਕਦੇ ਤੱਤਾ ਹੋ ਜਾਂਦਾ ਹੈ ਤੇ ਕਦੇ ਠੰਡਾ ਹੋ ਜਾਂਦਾ ਹੈ। ਤੇ ਜਿਹੜਾ ਪਰਮੇਸ਼ਵਰ ਦਾ ਪਿਆਰਾ ਹੈ ਉਹ ਤੇ ਸਮਦ੍ਰਿਸ਼ਟ ਹੋਣਾ ਚਾਹੀਦਾ। ਉਹਦੇ ਵਿੱਚ ਤੇ ਇਹ ਅਵਗੁਣ ਕੋਈ ਨਹੀਂ। ਜਿਹਨੂੰ ਗੁਰੂ ਅਰਜਨ ਸਾਹਿਬ ਨੇ ਕਿਹਾ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨ ਹੈ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨੈ, ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤ ਹੈ। ਕਹਿੰਦੇ ਇਹ ਉਹਦੇ ਵਿੱਚ ਗੁਣ ਨੇ ਜਿਹੜੇ ਰੱਬ ਦੇ ਪਿਆਰੇ ਨੇ, ਉਹ ਸਭ ਨੂੰ ਇੱਕ ਬਰਾਬਰ ਵੇਖਦੇ ਨੇ। ਉਹਨਾਂ ਦਾ ਭੋਜਨ ਪ੍ਰਭੂ ਪਰਮੇਸ਼ਵਰ ਦਾ ਕੀਰਤਨ ਹੈ, ਉਹ ਇਸ ਸੰਸਾਰ ਵਿੱਚ ਨਿਰਲੇਪ ਹੋ ਕੇ ਰਹਿੰਦੇ ਨੇ, ਹਰ ਵੇਲੇ ਪਰਮੇਸ਼ਵਰ ਦਾ ਨਾਮ ਧਿਆਉਂਦੇ ਨੇ, ਇਹ ਉਹਨਾਂ ਵਿੱਚ ਗੁਣ ਨੇ। ਖਟ ਲੱਖਣ ਪੂਰਨੰ ਪੁਰਖ ਹੈ, ਨਾਨਕ ਨਾਮ ਸਾਧ ਸੁਵਜਨੈ। ਇਹ ਰੱਬ ਦੇ ਪਿਆਰਿਆਂ ਦੇ ਗੁਣ ਨੇ। ਉਹ ਕਿਸੇ ਨੂੰ ਉਹਦੇ ਵਾਸਤੇ ਕੋਈ ਵੈਰੀ ਨਹੀਂ, ਜੁਗਤ ਨਿਰਮਲ ਨਿਰਵੈਰ ਨੇ, ਸਭ ਇੱਕ ਬਰਾਬਰ ਨੇ। ਗਿਆਨੰ ਸਮ ਦੁੱਖ ਸੁਖੰ, ਦੁੱਖ ਵਿੱਚ ਵੀ ਸੁੱਖ ਵਿੱਚ ਵੀ ਇੱਕ ਬਰਾਬਰ ਨੇ। ਉਹਨਾਂ ਵਾਸਤੇ ਕੋਈ ਮਿੱਤਰ ਨਹੀਂ, ਕੋਈ ਵੈਰੀ ਨਹੀਂ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਾਈ। ਇਹ ਉਹਨਾਂ ਦੀ ਅਵਸਥਾ ਹੈ। ਤੇ ਇਸ ਕਰਕੇ ਉਹ ਤੱਤੇ ਤੇ ਠੰਡੇ ਨਹੀਂ ਹੋ ਸਕਦੇ, ਉਹ ਤਾਂ ਸਾਰਿਆਂ ਵਾਸਤੇ ਇੱਕ ਬਰਾਬਰ ਨੇ। ਹੁਣ ਪਾਣੀ ਵਿੱਚ ਇੱਕ ਅਵਗੁਣ ਹੈ, ਜੇ ਪਾਣੀ ਵਰਗੇ ਹੋਣ, ਪਾਣੀ 'ਚ ਠੇਡਾ ਨਹੀਂ ਵੱਜ ਸਕਦਾ, ਪਾਣੀ ਉੱਡ ਕੇ ਅੱਖਾਂ ਵਿੱਚ ਨਹੀਂ ਪੈ ਸਕਦਾ, ਪਰ ਪਾਣੀ ਵਿੱਚ ਇੱਕ ਅਵਗੁਣ ਇਹ ਹੈ ਕਿ ਉਹ ਠੰਡਾ ਵੀ ਹੋ ਜਾਂਦਾ ਕਦੇ ਕਦੇ ਤੱਤਾ ਹੋ ਜਾਂਦਾ।
ਫਿਰ ਬਾਬਾ ਕਬੀਰ ਸਾਹਿਬ ਨੇ ਪੁੱਛਿਆ, ਜੀ ਭਗਤ ਜੀ, ਕਿਵੇਂ ਦਾ ਹੀ ਹੋਵੇ ਫਿਰ ਰੱਬ ਦਾ ਪਿਆਰਾ, ਕਿਸ ਤਰੀਕੇ ਦਾ ਹੋਵੇ ਫਿਰ? ਜੇ ਵੱਟੇ ਵਰਗਾ ਵੀ ਨਾ ਹੋਵੇ, ਮਿੱਟੀ ਵਰਗਾ, ਤੁਸੀਂ ਹੀ ਦੱਸਿਆ ਸਾਰਾ ਕੁਝ। ਬਚਨ ਆਪਾਂ ਪੜ੍ਹਦੇ ਹਾਂ ਨਾ, ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹਿ ਮਿਲੈ ਭਗਵਾਨ। ਨਾਲ ਹੀ ਗੱਲ ਕਹਿ ਦਿੱਤੀ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਉ ਦੁਖ ਦੇ, ਹਰ ਜਨ ਐਸਾ ਚਾਹੀਏ ਜਿਉ ਧਰਨੀ ਮੈਂ ਖੇਹ। ਕਬੀਰ ਖੇਹ ਹੋਈ ਤਾਂ ਕਿਆ ਭਇਆ, ਜਉ ਉਡ ਲਾਗੈ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਪਰ ਨਾਲ ਹੀ ਗੱਲ ਕਹੀ, ਨਹੀਂ ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ, ਉਹ ਤੇ ਕਦੇ ਠੰਡਾ ਹੈ ਤੇ ਕਦੇ ਤੱਤਾ ਹੈ। ਤੇ ਫਿਰ ਪੁੱਛਿਆ, ਭਗਤ ਜੀ ਰੱਬ ਦਾ ਪਿਆਰਾ ਹੋਵੇ ਕਿਵੇਂ ਦਾ? ਤੂੰ ਉਹਨਾਂ ਕਿਹਾ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਕਦੇ ਰੱਬ ਦਾ ਪਿਆਰਾ ਕਿਵੇਂ ਦਾ ਹੋਵੇ? ਜਿਵੇਂ ਦਾ ਰੱਬ ਆਪ ਹੈ। ਵੇਖੋ ਕਿੱਡੇ ਪਿਆਰੇ ਬਚਨ ਨੇ। ਰੱਬ ਵਰਗਾ ਵੈਸੇ ਬਣ ਨਹੀਂ ਕੋਈ ਸਕਦਾ, ਰੱਬ ਤੇ ਇੱਕੋ ਹੀ ਹੈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ। ਪਰ ਉਹਦੇ ਜਿਹੜੇ ਦੈਵੀ ਗੁਣ ਨੇ, ਜਦੋਂ ਉਹ ਕਿਸੇ ਸਰੀਰ ਵਿੱਚ ਪ੍ਰਵੇਸ਼ ਕਰ ਜਾਣ ਤੇ ਲੋਕ ਉਹਨੂੰ ਰੱਬ ਵਾਂਗੂ ਪੂਜਣ ਲੱਗ ਪੈਂਦੇ ਨੇ, ਉਹਦੀ ਜੈ ਜੈਕਾਰ ਹੋਣ ਲੱਗ ਪੈਂਦੀ। ਜਿਹਦੇ ਹਿਰਦੇ ਘਰ ਵਿੱਚ ਪ੍ਰਭੂ ਪਰਮੇਸ਼ਵਰ ਦਾ ਗਿਆਨ ਸ਼ਬਦ ਘਰ ਕਰ ਜਾਏ ਤੇ ਬਾਣੀ ਕਹਿੰਦੀ ਉਹਦੀ ਜੈ ਜੈਕਾਰ ਤੇ ਹੋਵੇਗੀ, ਕਿਉਂਕਿ ਉਹ ਰੱਬ ਵਰਗਾ ਬਣ ਚੁੱਕੇ ਹੈ, ਉਹ ਇੱਕਮਿਕ ਹੋ ਚੁੱਕੇ ਨੇ, ਉਹਨਾਂ ਵਿੱਚ ਫਿਰ ਕੋਈ ਅੰਤਰ ਨਹੀਂ ਰਿਹਾ। ਜਿਵੇਂ ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਨੇ, ਜਨਮ ਸਾਖੀ ਦੇ ਬੋਲ ਨੇ, ਤੁਰਦਿਆਂ ਤੁਰਦਿਆਂ ਭਾਈ ਮਰਦਾਨਾ ਸਾਹਿਬ ਕਹਿੰਦੇ ਨੇ, ਬਾਬਾ ਐਵੇਂ ਬਹੁਤਾ ਮਾਣ ਨਾ ਕਰਦਾ ਫਿਰੀਂ। ਵੇਖੋ ਮਿੱਤਰ ਸਨ ਨਾ ਉਹ। ਗੁਰੂ ਨਾਨਕ ਸਾਹਿਬ ਦਾ ਭਾਈ ਮਰਦਾਨਾ ਸਾਹਿਬ ਨਾਲ ਇੰਨਾ ਕੁ ਸਨੇਹ ਹੈ। ਜਦੋਂ ਜਨਮ ਸਾਖੀ ਨੂੰ ਪੜ੍ਹੀਏ, ਕਵੀ ਰਾਜ ਮਹਾਕਵੀ ਭਾਈ ਸੰਤੋਖ ਸਿੰਘ ਸਾਹਿਬ ਨੂੰ ਪੜ੍ਹੀਏ, ਉਹ ਲਿਖਦੇ ਨੇ ਜਿਸ ਦਿਨ ਭਾਈ ਮਰਦਾਨੇ ਨੇ ਸਰੀਰ ਤਿਆਗ ਦਿੱਤਾ ਨਾ, ਉਸ ਦਿਨ ਤੋਂ ਬਾਅਦ ਹਜ਼ੂਰ ਨੇ ਆਪਣੀਆਂ ਉਦਾਸੀਆਂ ਵੀ ਬੰਦ ਕਰ ਦਿੱਤੀਆਂ। ਉਸ ਦਿਨ ਤੋਂ ਬਾਅਦ ਕਰਤਾਰਪੁਰ ਆਣ ਵਸ ਗਏ ਸਤਿਗੁਰੂ, ਉਦਾਸੀਆਂ ਬੰਦ ਕਰ ਦਿੱਤੀਆਂ। ਹੁਣ ਭਾਈ ਮਰਦਾਨਾ ਕਹਿੰਦਾ, ਬਾਬਾ ਐਵੇਂ ਬਹੁਤਾ ਮਾਣ ਨਾ ਕਰਦਾ ਫਿਰੀਂ, ਤੇਰੇ ਮੇਰੇ ਵਿੱਚ ਬਹੁਤਾ ਅੰਤਰ ਨਹੀਂ। ਜਨਮ ਸਾਖੀ ਦੇ ਬੋਲ, ਬਾਬਾ ਐਵੇਂ ਬਹੁਤਾ ਮਾਣ ਨਾ ਕਰਦਾ ਫਿਰੀਂ, ਤੇਰੇ ਮੇਰੇ ਵਿੱਚ ਬਹੁਤਾ ਅੰਤਰ ਨਹੀਂ। ਕਿਉਂ? ਤੂੰ ਕਰਤਾਰ ਦਾ ਡੂਮ, ਡੂਮ ਦਾ ਅਰਥ ਸੇਵਾਦਾਰ, ਨੌਕਰ। ਬਾਬਾ ਤੂੰ ਕਰਤਾਰ ਦਾ ਡੂਮ, ਮੈਂ ਤੇਰਾ ਡੂਮ, ਤੂੰ ਕਰਤਾਰ ਪਾਇਆ, ਅਸਾਂ ਤੇਰੇ ਵਿੱਚੋਂ ਵੇਖਿਆ, ਦੱਸ ਅੰਤਰ ਕੀ? ਤੂੰ ਪਰਮੇਸ਼ਵਰ ਵੇਖਿਆ, ਤੂੰ ਪਰਮੇਸ਼ਵਰ ਹੈ ਮੇਰੇ ਲਈ, ਮੈਂ ਤੈਨੂੰ ਵੇਖ ਲਿਆ, ਤੂੰ ਪਰਮੇਸ਼ਵਰ ਨੂੰ ਵੇਖ ਲਿਆ, ਤੇਰੇ ਮੇਰੇ ਵਿੱਚ ਦੱਸ ਕੀ ਅੰਤਰ ਹੋਇਆ?
ਸਾਡੀ ਇੱਕ ਗੱਲ ਹੈ ਨਾ। ਹੁਣ ਇਹ ਹੰਕਾਰ ਵਾਲੇ ਸ਼ਬਦ ਨਹੀਂ ਸਨ, ਇਹ ਜੁੜੇ ਹੋਇਆਂ ਦੀ ਗੱਲ ਹੈ, ਇਹ ਇੱਕ ਹੋਇਆਂ ਦੀ ਗੱਲ ਹੈ। ਭਾਈ ਮਰਦਾਨਾ ਕਹਿੰਦਾ ਬਾਬਾ ਤੇਰੇ ਮੇਰੇ ਵਿੱਚ ਅੰਤਰ। ਹੁਣ ਇਹਦਾ ਅਰਥ ਇਹ ਨਹੀਂ ਵੀ ਉਹ ਢੰਡੋਰਾ ਪਿੱਟ ਕੇ ਕਹਿੰਦਾ ਮੈਂ ਤਾਂ ਗੁਰੂ ਨਾਨਕ ਹੀ ਬਣ ਗਿਆ। ਨਹੀਂ ਪਿਆਰਿਓ, ਉਹ ਕਹਿੰਦੇ ਬਾਬਾ ਮੈਂ ਤੇਰੇ ਨਾਲ ਪਿਆਰ ਹੀ ਇੰਨਾ ਕਰਦਾ ਵੀ ਤੈਨੂੰ ਤੇ ਮੈਨੂੰ ਮੈਂ ਵੱਖਰਾ ਸਮਝਦਾ ਹੀ ਨਹੀਂ ਹੈ, ਤੇਰੇ ਮੇਰੇ ਵਿੱਚ ਅੰਤਰ ਹੀ ਹੈ ਨਹੀਂ ਕੋਈ। ਜਿਹਨੂੰ ਬਾਣੀ ਨੇ ਉਦਾਹਰਨ ਬੜੇ ਪਿਆਰੇ ਦਿੱਤੇ ਨੇ, ਸਮੁੰਦਰ ਵਿੱਚੋਂ ਲਹਿਰਾਂ ਉੱਠ ਰਹੀਆਂ ਨੇ ਤੇ ਕੋਈ ਸਿਆਣਾ ਉੱਠ ਕੇ ਕਹੇ ਵੀ ਸਮੁੰਦਰ ਵੱਖਰਾ ਹੈ, ਉੱਠਦੀਆਂ ਲਹਿਰਾਂ ਉਹ ਵੱਖਰੀਆਂ ਨੇ, ਤੇ ਲੋਕ ਮੂਰਖ ਹੀ ਕਹਿਣਗੇ ਨਾ ਵੀ ਕਿਹੋ ਜਿਹੀ ਗੱਲ ਕਰਦਾ, ਵੀ ਸਮੁੰਦਰ ਵਿੱਚੋਂ ਉੱਠਦੀਆਂ ਲਹਿਰਾਂ ਕਦੇ ਵੱਖਰੀਆਂ ਹੋ ਸਕਦੀਆਂ ਨੇ? ਉੱਠੀਆਂ ਜ਼ਰੂਰ ਨੇ, ਪਰ ਉਹਨਾਂ ਨੇ ਵਿੱਚ ਫਿਰ ਸਮੁੰਦਰ ਦੇ ਸਮਾ ਜਾਣਾ ਹੈ। ਇਸ ਤਰ੍ਹਾਂ ਹੀ ਰੱਬ ਦੇ ਪਿਆਰੇ ਨੇ, ਉਹ ਪਰਮੇਸ਼ਵਰ ਦੀ ਅੰਸ਼ ਚੋਂ ਹੀ ਸੰਸਾਰ ਵਿੱਚ ਜਨਮ ਲੈਂਦੇ ਨੇ ਤੇ ਪਰਮੇਸ਼ਵਰ ਵਿੱਚ ਹੀ ਜਾ ਸਮਾਉਂਦੇ ਨੇ, ਕਿਉਂਕਿ ਉਹ ਪਰਮੇਸ਼ਵਰ ਵਰਗੇ ਨੇ। ਰੋਜ਼ ਆਪ ਜੀ ਪੜ੍ਹਦੇ ਹੋ, ਗੁਰੂ ਕਲਗੀਧਰ ਕਹਿੰਦੇ ਨੇ ਹਰ ਹਰ ਜਨ, ਧਿਆਨ ਦੇਣਾ, ਹਰ ਪਰਮੇਸ਼ਵਰ, ਹਰ ਜਨ, ਹਰੀ ਪਰਮੇਸ਼ਵਰ ਵਾਹਿਗੁਰੂ ਜੀ ਦੇ ਪਿਆਰੇ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾ ਹੈ, ਕਿਤੇ ਦੂਸਰੀ ਗੱਲ ਹੀ ਕੋਈ ਨਹੀਂ। ਜਿਹੜੇ ਰੱਬ ਦੇ ਪਿਆਰੇ ਨੇ ਉਹ ਰੱਬ ਵਰਗੇ ਹੀ ਨੇ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਉਹ ਲਹਿਰਾਂ ਉੱਠੀਆਂ ਨੇ, ਉਹ ਲਹਿਰਾਂ ਫਿਰ ਸਮੁੰਦਰ ਵਿੱਚ ਸਮਾ ਗਈਆਂ ਨੇ, ਉਹਨਾਂ ਦੋਵਾਂ ਵਿੱਚ ਅੰਤਰ ਕੀ ਹੋਇਆ? ਕੋਈ ਅੰਤਰ ਨਹੀਂ। ਤੇ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਦੀ ਮਹਿਮਾ, ਉਹਨਾਂ ਦੀ ਵਡਿਆਈ ਫਿਰ ਸੰਸਾਰ ਵਿੱਚ ਹਰ ਥਾਂ ਹੀ ਹੁੰਦੀ ਹੈ ਜਿੱਥੇ ਉਹ ਚਲੇ ਜਾਣ। ਭਾਈ ਗੁਰਦਾਸ ਸਾਹਿਬ ਦੇ ਇੱਕ ਬਚਨ ਨੇ ਬੜੇ ਪਿਆਰੇ, ਰੱਬ ਦੇ ਪਿਆਰੇ ਕਿਵੇਂ ਦੇ ਹੁੰਦੇ? ਉਹ ਕਹਿੰਦੇ ਦਰਖਤ ਦੇ ਕੋਲ ਕੋਈ ਗਿਆ, ਦਰਖਤ ਨੂੰ ਵੱਟੇ ਮਾਰੇ, ਫਲ ਵੀ ਤੋੜ ਲਏ। ਹੁਣ ਜਿਹਨੇ ਵੱਟਾ ਮਾਰਿਆ, ਦਰਖਤ ਨੇ ਬਦਲੇ ਵਿੱਚ ਵੱਟਾ ਤਾਂ ਨਹੀਂ ਨਾ ਮਾਰਿਆ ਉਹਨੂੰ। ਹੁਣ ਸੰਸਾਰੀ ਬੰਦੇ ਦੀ ਕੀ ਫਿਤਰਤ ਹੈ, ਜੇ ਤਾਂ ਕੋਈ ਚੰਗਾ ਬੋਲੇ, ਵੈਸੇ ਤਾਂ ਚੰਗੇ ਬੋਲਣ ਵਾਲੇ ਨੂੰ ਵੀ ਅੱਗੋਂ ਚੰਗਾ ਜਵਾਬ ਨਹੀਂ ਮਿਲਦਾ, ਪਰ ਫਿਰ ਵੀ ਚਲੋ ਜੇ ਕੋਈ ਚੰਗਾ ਬੋਲਦਾ ਤਾਂ ਅੱਗੋਂ ਚੰਗਾ ਜਵਾਬ, ਤੇ ਜੇ ਕੋਈ ਮਾੜਾ ਬੋਲੇ ਤਾਂ ਅੱਗੋਂ ਹੋਰ ਦੋ ਮਾੜੀਆਂ ਗੱਲਾਂ ਵੱਧ ਸੁਣਾਉਂਦੇ ਨੇ। ਸੰਸਾਰਕ ਬੰਦਿਆਂ ਦੀ ਇਹ ਆਦਤ ਹੈ ਨਾ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਰੱਬ ਦਾ ਪਿਆਰਾ ਐਵੇਂ ਦਾ ਨਹੀਂ। ਉਹ ਕਿਸ ਤਰੀਕੇ ਦਾ ਹੈ ਕਿ ਕਿਸੇ ਨੇ ਦਰਖਤ ਤੇ ਵੱਟਾ ਮਾਰਿਆ ਤੇ ਦਰਖਤ ਦੇ ਬਦਲੇ ਵਿੱਚ ਵੱਟਾ ਤੇ ਨਹੀਂ ਨਾ ਮਾਰਿਆ, ਬਦਲੇ ਵਿੱਚ ਤੇ ਫਲ ਦਿੱਤੇ ਨੇ। ਉਸ ਦਰਖਤ ਦੀਆਂ ਲੱਕੜਾਂ ਨੂੰ ਵੱਢ ਕੇ ਆਰੀ ਥੱਲੇ ਦੇ ਕੇ ਚੀਰ ਦਿੱਤਾ। ਉਸ ਆਰੀ ਦੀਆਂ ਕਦੇ ਕਿਸੇ ਬੇੜੀ ਬਣਾ ਲਈ, ਕਿਸੇ ਨੇ ਕੁਝ ਬਣਾ ਲਿਆ, ਉਹ ਕੰਮ ਆਈ ਬੇੜੀ ਇਸ ਦਰਿਆ ਚੋਂ, ਸਮੁੰਦਰ ਚੋਂ ਪਾਰ ਕਰਨ ਵਾਸਤੇ ਮਦਦ ਕਰਨ ਲੱਗੀ। ਹਾਲਾਂਕਿ ਦਿੱਤਾ ਤੇ ਦਰਖਤ ਨੂੰ ਦੁੱਖ ਸੀ ਨਾ, ਪਰ ਉਸ ਦਰਖਤ ਨੇ ਅਗਲੇ ਦਾ ਕਾਰਜ ਸਵਾਰਿਆ। ਤੇ ਦੂਸਰੀ ਉਦਾਹਰਨ ਦਿੰਦੇ ਨੇ ਕਿ ਸਮੁੰਦਰ ਵਿੱਚੋਂ ਸਿੱਪੀ ਕੱਢੀ ਜਾਂਦੀ ਜਿਹਦੇ ਵਿੱਚ ਸੁੱਚਾ ਮੋਤੀ ਹੁੰਦਾ, ਪਰ ਉਸ ਮੋਤੀ ਨੂੰ ਕੱਢਣ ਵਾਸਤੇ ਉਹਦਾ ਮੂੰਹ ਜਿਹੜਾ ਭੰਨਣਾ ਪੈਂਦਾ, ਇੱਟ ਰੋੜਾ ਮਾਰ ਕੇ, ਇੱਟ ਮਾਰ ਕੇ।
ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜਦੋਂ ਸਿੱਪੀ ਦੇ ਮੁਖ ਤੇ ਕੋਈ ਇੱਟ ਮਾਰਦਾ, ਰੋੜਾ ਮਾਰਦਾ, ਤੇ ਕਿਸੇ ਨੇ ਉਹ ਸਿੱਪੀ ਨੇ ਇਹ ਥੋੜ੍ਹਾ ਕਿਹਾ ਵੀ ਤੂੰ ਮੈਨੂੰ ਇੱਟ ਕਿਉਂ ਮਾਰੀ, ਰੋੜਾ ਕਿਉਂ ਮਾਰਿਆ। ਉਹ ਬਦਲੇ ਵਿੱਚ ਮੋਤੀ ਦਿੰਦੀ ਹੈ। ਜਿਹੜੀਆਂ ਖਾਨਾਂ ਦੇ ਵਿੱਚ ਲੋਕੀ ਖੁਦਾਈ ਕਰਦੇ ਨੇ, ਘਾਣ ਚਲਾਉਂਦੇ ਨੇ, ਹਥੌੜਾ ਚਲਾਉਂਦੇ ਨੇ, ਤੇ ਕਦੇ ਖਾਨ ਨੇ ਥੋੜ੍ਹਾ ਕਿਹਾ ਇਸ ਤਰ੍ਹਾਂ ਵੀ ਮੈਨੂੰ ਕਿਉਂ ਮਾਰਦਾ, ਮੈਨੂੰ ਕਿਉਂ ਖੁਦਾਈ ਕਰਦਾ ਮੇਰੀ। ਹਾਲਾਂਕਿ ਉਹ ਬਦਲੇ ਦੇ ਵਿੱਚ ਮੋਤੀ, ਹੀਰੇ, ਜਵਾਹਰਾਤ ਜੋ ਉਹਦੇ ਵਿੱਚ, ਜਿਹੜੀ ਧਾਤ, ਜਿਹੜੇ ਪਦਾਰਥ ਉਹਦੇ ਵਿੱਚ ਨੇ, ਉਹ ਸਾਰੇ ਦੇ ਦਿੰਦੀ ਹੈ। ਉਸ ਤੋਂ ਅਗਲੀ ਉਦਾਹਰਨ ਦਿੰਦੇ ਨੇ ਵੀ ਕਿਸੇ ਨੇ ਗੰਨੇ ਨੂੰ ਕੋਲੂ ਦੇ ਵਿੱਚ ਪੀੜਿਆ, ਤੇ ਗੰਨੇ ਨੇ ਇਹ ਥੋੜ੍ਹਾ ਕਿਹਾ ਵੀ ਮੈਨੂੰ ਕੋਲੂ ਵਿੱਚ ਕਿਉਂ ਪੀੜਿਆ। ਉਹਨੂੰ ਕੋਲੂ ਵਿੱਚ ਪੀੜ ਕੇ ਵੀ ਉਹਨੇ ਮਿੱਠਾ ਰਸ ਦਿੱਤਾ। ਤੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਭਾਵੇਂ ਉਹਨਾਂ ਨੂੰ ਕੋਈ ਮੰਦਾ ਕਵੇ, ਭਾਵੇਂ ਕੋਈ ਚੰਗਾ ਕਵੇ, ਜਿਹੜਾ ਉਹਨਾਂ ਦੀ ਸੰਗਤ ਵਿੱਚ ਆ ਜਾਏ ਉਹਨਾਂ ਨੂੰ ਗੁਰੂ ਨਾਲ ਜੋੜ ਹੀ ਦਿੰਦੇ ਨੇ, ਉਹਨਾਂ ਨੂੰ ਉਹ ਅੰਮ੍ਰਿਤ ਹੀ ਦਿੰਦੇ ਨੇ, ਨਾਮ ਨਾਲ ਹੀ ਜੋੜਦੇ ਨੇ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਸਫਲ ਬਿਰਖ ਫਲ ਦੇਤ ਜਿਉ ਪਾਖਾਨ ਮਾਰੇ, ਸਿਰ ਕਰਵਤ ਸਹਿ ਗਏ ਆਰ ਪਾਰ ਹੈ। ਸਾਗਰ ਮੈਂ ਕਾਢ ਮੁਖ ਫੋਰੀਅਤ ਸੀਪ ਕੇ ਜਿਉ, ਦੇਤ ਮੁਕਤਾਹਲ ਅਵਗਿਆ ਨਾ ਵਿਚਾਰ ਹੈ। ਜੈਸੇ ਖਨਵਾਰਾ ਖਾਨ ਖਨਤ ਹਨਤ ਘਨ, ਮਾਨਕ ਹੀਰਾ ਅਮੋਲ ਪਰ ਉਪਕਾਰ ਹੈ। ਊਖ ਮੈਂ ਪਿਉਖ ਜਿਉ ਪ੍ਰਗਾਸ ਹੋਤ ਕੋਲੂ ਪਚੈ, ਅਵਗੁਣ ਕੇ ਗੁਣ ਕੀਏ ਸਾਧਨ ਕੇ ਦਵਾਰ ਹੈ। ਜੇ ਕੋਈ ਅਵਗੁਣ ਲੈ ਕੇ ਵੀ ਆ ਜਾਏ ਕਿਸੇ ਸਾਧੂ ਪੁਰਸ਼ ਦੇ ਕੋਲ, ਤੇ ਉਸ ਅਵਗੁਣ ਨੂੰ ਵੀ ਮਿਟਾ ਕੇ ਉਹ ਨਾਮ ਦਾ ਗੁਣ ਬਖਸ਼ਿਸ਼ ਕਰ ਦਿੰਦੇ ਨੇ, ਉਹਨੂੰ ਨਾਮ ਨਾਲ ਜੋੜ ਦਿੰਦੇ ਨੇ। ਐਸੇ ਰੱਬ ਦੇ ਪਿਆਰਿਆਂ ਦੀ ਵਡਿਆਈ ਹੈ। ਹਾਲਾਂਕਿ ਬਾਣੀ ਨੇ ਤਾਂ ਕਿੰਨੀ ਥਾਈਂ ਉਹਨਾਂ ਪਿਆਰਿਆਂ ਦੀ ਵਡਿਆਈ ਕੀਤੀ, ਜਿੰਨੀ ਮਰਜ਼ੀ ਕਰੀ ਚੱਲੀਏ ਕਦੇ ਸਮਾਪਤ ਨਹੀਂ ਹੋ ਸਕਦੀ। ਜਿੰਨੀ ਮਰਜ਼ੀ ਉਹਨਾਂ ਰੱਬ ਦੇ ਪਿਆਰੇ ਦੀ ਵਡਿਆਈ ਕਰਦੇ ਚੱਲੀਏ, ਕਰਦੇ ਚੱਲੀਏ। ਕਿਉਂ? ਕਿਉਂਕਿ ਇੱਕ ਮਿੱਕ ਹੋ ਚੁੱਕੇ ਨੇ ਪਰਮੇਸ਼ਵਰ ਨਾਲ, ਤੇ ਜਿਹੜੇ ਇੱਕ ਮਿੱਕ ਹੋ ਗਏ ਨੇ ਉਹਨਾਂ ਦੀ ਵਡਿਆਈ ਬੜੀ ਬੇਅੰਤ ਹੈ, ਜਿਹੜੇ ਇੱਕ ਹੋ ਚੁੱਕੇ ਨੇ। ਸੋ ਗੁਰੂ ਬਖਸ਼ਿਸ਼ ਕਰੇ, ਉਹਨਾਂ ਇੱਕ ਦੇ ਨਾਲ ਜੁੜਿਆਂ ਦੀ ਅਸੀਂ ਗੱਲ ਕਰੀਏ ਤੇ ਇੱਕ ਨਾਲ ਜੁੜਨ ਦਾ ਯਤਨ ਕਰੀਏ, ਤੇ ਯਤਨ ਕਰੀਏ ਵੀ ਇਸ ਜੀਵਨ ਵਿੱਚ ਜ਼ਰੂਰ ਕਿਸੇ ਪੂਰਨ ਸਾਧੂ ਦੀ ਸੰਗਤ ਜਿਹੜੀ ਉਹ ਪ੍ਰਾਪਤ ਹੋਵੇ, ਕਿਉਂਕਿ ਅਸੀਂ ਤਾਂ ਅਵਗੁਣਾਂ ਦੇ ਭਰੇ ਆ ਨਾ। ਜਦੋਂ ਕੋਈ ਸਾਧੂ ਪੁਰਸ਼ ਜੀਵਨ ਵਿੱਚ ਮਿਲਦਾ ਹੈ ਤੇ ਉਹ ਜੀਵਨ ਦੀ ਦੂਰਦਸ਼ਾ ਜਿਹੜੀ ਬਦਲ ਕੇ ਰੱਖ ਦਿੰਦਾ, ਉਹ ਗੁਰੂ ਨਾਲ ਜੋੜ ਦਿੰਦਾ ਹੈ ਅਵਗੁਣ ਸਾਰੇ, ਕਿਉਂਕਿ ਬੰਦਾ ਅਵਗੁਣ ਵੇਖਦਾ ਹੈ, ਗੁਰੂ ਅਵਗੁਣ ਨਹੀਂ ਚਿਤਾਰਦਾ। ਜਿਹੜੇ ਗੁਰੂ ਦੇ ਪਿਆਰੇ ਨੇ, ਪਰਮੇਸ਼ਵਰ ਦੇ ਪਿਆਰੇ ਨੇ, ਉਹ ਵੀ ਅਵਗੁਣ ਨਹੀਂ ਚਿਤਾਰਦੇ। ਉਹ ਅਵਗੁਣਾਂ ਨੂੰ ਬਖਸ਼ ਕੇ ਤੇ ਗੁਰੂ ਦੇ ਸ਼ਬਦ ਨਾਲ, ਨਾਮ ਨਾਲ ਉਸ ਸਰੀਰ ਨੂੰ ਜੋੜ ਦਿੰਦੇ ਨੇ। ਗੁਰੂ ਬਖਸ਼ਿਸ਼ ਕਰੇ। ਇੰਨੀਆਂ ਬੇਨਤੀਆਂ ਪ੍ਰਵਾਨ, ਕਿਉਂਕਿ ਸਮੇਂ ਦੀ ਸਮਾਪਤੀ ਹੈ।